ਹਾਂਜੀ ਮੈਡਮ, ਆਪਣਾ ਨਾਮ ਦੱਸ ਦਿਓ।
ਹਾਂਜੀ, ਮੈਂ ਸੀਮਾ ਬਟਾਲਵੀ, ਉਡਾਨ ਏ ਡਾਟਰਸ ਦੀ ਐਜ਼ ਏ ਪ੍ਰੈਜ਼ੀਡੈਂਟ, ਔਰ ਮੈਂ 12 ਤਰੀਕ ਨੂੰ ਲੋਹੜੀ ਦੇ ਉੱਤੇ ਆਪਣੀ ਟੀਮ ਦੇ ਨਾਲ ਇੱਕ ਅਸੀਂ ਰੰਗਾਰੰਗ ਪ੍ਰੋਗਰਾਮ ਕਰਨ ਜਾ ਰਹੇ ਹਾਂ, ਜਿਹਦਾ ਅਸੀਂ ਥੀਮ ਲਿਆ ਹੈ ਰੌਣਕ ਵਿਹੜੇ ਦੀ। ਉਹਦਾ ਮਤਲਬ ਇੱਕ ਸਾਡਾ ਉਪਲਕਸ਼ ਇਹੀ ਹੈ ਕਿ ਜਿਸ ਤਰ੍ਹਾਂ ਬੇਟੀਆਂ ਦੀ ਲੋਹੜੀ ਜਿਹੜੀ ਆ ਬਹੁਤ ਘੱਟ ਮਨਾਈ ਜਾਂਦੀ ਹੈ, ਬੇਟਿਆਂ ਦੀ ਤੇ ਸਾਰੇ ਖੁਸ਼ੀਆਂ ਮਨਾਉਂਦੇ ਨੇ, ਤੇ ਅਸੀਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸੋਚਿਆ ਹੈ ਕਿ ਕਿਉਂ ਨਾ ਅਸੀਂ ਬੇਟੀਆਂ ਦੀ ਲੋਹੜੀ, ਪੰਜਾਬ ਦਾ ਸਾਡਾ ਇੱਕ ਮੇਨ ਫੈਸਟੀਵਲ ਹੈ, ਉਹਨੂੰ ਅਸੀਂ ਬੇਟੀਆਂ ਦੇ ਨਾਲ ਹੀ ਮਿਲ ਜੁਲ ਕੇ ਮਨਾਈਏ ਤੇ ਉਹਨਾਂ ਦਾ ਇੱਕ ਕੰਪੀਟੀਸ਼ਨ ਕਰਾ ਦਈਏ, ਤਾਂ ਕਿ ਉਹਨਾਂ ਨੂੰ ਵੀ ਪਲੇਟਫਾਰਮ ਵੀ ਮਿਲੇ, ਪਲੱਸ ਉਹ ਮਤਲਬ ਫਸਟ, ਸੈਕਿੰਡ, ਥਰਡ ਜਿਹੜੇ ਵੀ ਉਹਨਾਂ ਦੇ ਪ੍ਰਾਈਜ਼ਿਸ ਬਣਨਗੇ, ਉਹਨਾਂ ਨੂੰ ਇੱਕ ਮਨ 'ਚ ਉਤਸ਼ਾਹ ਵੀ ਹੋਏਗਾ ਔਰ ਉਹਨਾਂ ਦਾ ਕੌਨਫੀਡੈਂਸ ਵੀ ਜਿਹੜਾ ਨਾ ਉਹ ਅੱਗੇ ਵਧੇਗਾ।
ਮੈਡਮ, ਲੋਹੜੀ ਦੀ ਕਿਉਂ ਸ਼ੁਰੂ ਕੀਤੀ ਹੈ?
ਲੋਹੜੀ ਦੇਖੋ, ਅਸੀਂ ਸੋਚਿਆ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਨਾ ਲੋਹੜੀ ਨੂੰ ਜਿਹੜਾ ਹੈ ਨਾ ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਦੀਆਂ, ਮਤਲਬ ਬੇਟਿਆਂ ਦੀਆਂ ਖੁਸ਼ੀਆਂ ਨੂੰ ਜਿਹੜਾ ਹਰ ਘਰ ਦੇ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ, ਠੀਕ ਹੈ ਨਾ। ਬੇਟੇ ਦੀ ਵਿਆਹ ਦੀ ਲੋਹੜੀ, ਬੇਟਿਆਂ ਦਾ ਹੋਇਆ ਤਦ ਲੋਹੜੀ, ਪਰ ਬੇਟੀਆਂ ਦੀ ਲੋਹੜੀ ਕਦੀ ਕੋਈ ਨਹੀਂ ਮਨਾਉਂਦਾ। ਤੇ ਅਸੀਂ ਇਹ ਸ਼ੁਰੂ ਕੀਤਾ ਹੈ ਕਿ ਕਿਉਂ ਨਾ ਅੱਜ ਤੋਂ ਹੀ ਸ਼ੁਰੂ ਕਰੀਏ, ਹੁਣੇ ਤੋਂ ਸ਼ੁਰੂ ਕਰੀਏ, ਇਸੇ ਲੋਹੜੀ ਤੋਂ ਸ਼ੁਰੂ ਕਰੀਏ।
ਮੈਮ, ਪਹਿਲੀ ਵਾਰ ਕਰ ਰਹੇ ਹੋ?
ਹਾਂਜੀ, ਅਸੀਂ ਆਪਣੀ ਉਡਾਨ ਏ ਡਾਟਰਸ ਦੇ ਵਿੱਚ ਇਹ ਪਹਿਲਾ ਫੰਕਸ਼ਨ ਜਿਹੜਾ ਨਾ ਬੇਟੀਆਂ ਨੂੰ ਲੈ ਕੇ ਲੋਹੜੀ ਦਾ ਹੀ ਕਰ ਰਹੇ।
ਮੈਡਮ, ਇਹਦੀ ਰੂਪਰੇਖਾ ਕੀ ਹੋਏਗੀ ਜਿਹੜਾ ਤੁਸੀਂ ਪ੍ਰੋਗਰਾਮ ਕਰ ਰਹੇ ਹੋ?
ਇਹਦੀ ਰੂਪਰੇਖਾ ਮੈਂ ਤੁਹਾਨੂੰ ਸ਼ਾਰਟ 'ਚ ਦੱਸ ਦਿੰਦੀ ਹਾਂ ਕਿ ਇਹਦੀ ਰੂਪਰੇਖਾ ਇਹ ਹੈ ਕਿ ਅਸੀਂ ਬੱਚੀਆਂ ਦੇ ਐਜੂਕੇਸ਼ਨ, ਉਹਨਾਂ ਦੀ ਹੈਲਥ ਔਰ ਉਹਨਾਂ ਦੇ ਮਤਲਬ ਟੈਲੈਂਟ ਨੂੰ ਅਸੀਂ ਅੱਗੇ ਲਿਆਉਣਾ।
ਮੈਡਮ, ਇਹ ਜਿਹੜੀ ਲੋਹੜੀ ਪਾ ਰਹੇ ਹੋ ਤੁਸੀਂ, ਇਹ 'ਚ ਚੀਫ ਗੈਸਟ ਕੌਣ ਆਏਗਾ, ਕਦੋਂ ਸ਼ੁਰੂ ਹੋਏਗਾ ਤੇ ਕਿਹੜੀਆਂ ਬੇਟੀਆਂ ਕਿੱਥੋਂ ਆਉਣਗੀਆਂ ਤੇ ਕਿਹੜੀ ਉਮਰ ਦੇ ਹੋਣਗੇ ਗੱਲ?
ਇਹ ਪ੍ਰੋਗਰਾਮ ਜਿਹੜਾ ਹੈ ਨਾ, ਇਹਦੇ ਵਿੱਚ ਸਾਡੇ ਚੀਫ ਗੈਸਟ ਸਾਡੇ ਮਾਨਯਵਰ ਬਟਾਲੇ ਦੀ ਆਨ ਬਾਨ ਸ਼ਾਨ ਅਮਨ ਸ਼ੇਰ ਸਿੰਘ ਕਲਸੀ ਜੀ ਦੇ ਧਰਮ ਪਤਨੀ ਰਾਜਵੀਰ ਕਲਸੀ ਜੀ ਇਹਦੇ ਵਿੱਚ ਪਹੁੰਚ ਰਹੇ ਨੇ ਬੇਟੀਆਂ ਨੂੰ ਆਸ਼ੀਰਵਾਦ ਦੇਣ ਲਈ, ਤੇ ਉਹਨਾਂ ਨੂੰ ਵੈਸੇ ਸਾਰੇ ਰੂਬਰੂ ਹੋ। ਤੇ ਬਾਕੀ ਬੱਚੀਆਂ ਜਿਹੜੀਆਂ ਨੇ ਉਹ ਅਸੀਂ ਹਰ ਖੇਤਰ ਤੋਂ, ਹਰ ਫੀਲਡ ਤੋਂ ਲਈਆਂ, ਜਿਹੜਾ ਵੀ ਓਪਨ ਹੈ, ਕੋਈ ਵੀ ਆ ਸਕਦਾ। ਇਹ ਨਹੀਂ ਹੈ ਕਿ ਅਸੀਂ ਬਟਾਲੇ ਦੇ ਹਾਂ, ਪਿੰਡ ਤੋਂ ਵੀ ਆ ਸਕਦਾ, ਪਿਛੜੇ ਇਲਾਕੇ ਤੋਂ ਵੀ ਆ ਸਕਦਾ, ਹੋਰ ਵੀ ਡਿਸਟ੍ਰਿਕਟ ਤੋਂ ਜਿਹੜੇ ਬੱਚੇ ਆ ਇਹਦੇ ਵਿੱਚ। ਅਸੀਂ ਇਸ ਕਰਕੇ ਮਤਲਬ ਓਪਨ ਰੱਖਿਆ ਕਿ ਇਹਦੇ ਵਿੱਚ ਕੋਈ ਉਹ ਨਹੀਂ ਹੈ ਕਿ ਕਿਹੜਾ ਬੱਚਾ ਅਸੀਂ ਲੈਣਾ, ਕਿਹੜਾ ਨਹੀਂ। ਸਕੂਲ ਦਾ ਹੋਏਗਾ, ਨਾਨ ਸਕੂਲ ਦਾ ਵੀ ਹੋਏਗਾ, ਜਿਹੜਾ ਘਰ ਦੇ ਵਿੱਚ ਵੀ ਵਿਚਾਰਾ ਆਪਣਾ ਟੈਲੈਂਟ ਨੂੰ ਸ਼ੋਅ ਕਰਨਾ ਚਾਹੁੰਦਾ ਨਾ, ਭਾਵੇਂ ਉਹ ਗਰੀਬ ਹੈ, ਉਹਨੂੰ ਨਹੀਂ ਵੀ ਆ, ਉਹ ਆਪਣਾ ਗਾ ਕੇ, ਨੱਚ ਕੇ, ਜਿਸ ਤਰ੍ਹਾਂ ਮਰਜ਼ੀ ਉਹ ਆਪਣੀ ਖੁਸ਼ੀ ਜਿਹੜੀ ਉਹ ਜ਼ਾਹਿਰ ਕਰ ਸਕਦਾ।
ਮੈਮ, ਆਪਣਾ ਨਾਮ ਦੱਸ ਦਿਓ।
हाँ जी, नमस्कार। मैं नेहा मल्होत्रा आज फिर आप सबके सामने रूबरू हुई हूँ, Vice President of Udaan a Daughters। Udaan a daughters जो एक एनजीओ है, उसका एजेंडा जो रहेगा वो ये रहेगा कि हम अपनी बच्चियों को लेके, बेटियों को लेके हर क्षेत्र में आगे जाएंगे, ताकि हमारी बच्चियां आसमां छू सकें।
इसके अंदर हम बच्चों को शिक्षा, आत्मनिर्भर और स्वास्थ्य के बारे में जानकारी देंगे। छोटे छोटे कैंप्स भी हम आगे लगाएंगे बच्चों के लिए, उनको अवेयरनेस के लिए। लेकिन साल के सबसे पहले प्रोग्राम में, इस साल के नए प्रोग्राम के साथ हम आ रहे हैं, जिसका नाम है ਰੌਣਕ ਵਿਹੜੇ ਦੀ। ਰੌਣਕ ਵਿਹੜੇ ਦੀ ਦੀ ਗੱਲ ਹੋਈ ਹੈ ਤੇ ਤੁਸੀਂ ਸਭ ਜਾਣ ਹੀ ਗਏ ਹੋਵੋਗੇ ਕਿ ਰੌਣਕ ਵਿਹੜੇ ਦੀ ਕੌਣ ਹੁੰਦੀ ਹੈ, ਸਾਡੇ ਘਰ ਦੀ ਧੀ। ਤੇ ਇਹ ਪ੍ਰੋਗਰਾਮ ਧੀਆਂ ਲਈ ਹੀ ਹੈ। ਇਸ ਪ੍ਰੋਗਰਾਮ ਦੇ ਵਿੱਚ ਸਾਡੀ ਛੋਟੀਆਂ ਬੱਚੀਆਂ ਆਪਣਾ ਹੁਨਰ ਦਿਖਾਣਗੀਆਂ, ਡਾਂਸਿੰਗ ਦੇ ਥਰੂ, ਕੋਈ ਸਿੰਗਿੰਗ ਦੇ ਥਰੂ, ਕੋਈ ਪਲੇ ਕਰੇਗਾ, ਆਪਣਾ ਹੁਨਰ ਦਿਖਾਣਗੀਆਂ ਔਰ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ। ਜਿਸ ਤਰ੍ਹਾਂ ਕਿ ਮੈਡਮ ਸੀਮਾ ਜੀ ਨੇ ਦੱਸਿਆ ਕਿ ਮੈਡਮ ਰਾਜਬੀਰ ਕਲਸੀ ਜੀ, ਜੋ ਕਿ ਸਾਡੇ ਸ਼ਹਿਰ ਦੇ ਚਾਨਣ ਦਾ ਮੀਨਾਰ ਨੇ, ਮੈਡਮ ਬਹੁਤ ਹੀ ਡਾਊਨ ਟੂ ਅਰਥ ਨੇ, ਬੜੇ ਹੀ ਸਧਾਰਨ ਸੁਭਾਅ ਵਾਲੇ ਨੇ। ਬਹੁਤ ਕੁਝ ਅੱਜ ਤੱਕ ਅਸੀਂ ਉਹਨਾਂ ਕੋਲ ਸਿੱਖਿਆ ਤੇ ਅੱਗੇ ਵੀ ਸਿੱਖਾਂਗੇ। ਮੈਡਮ ਸਾਡੇ ਬੱਚਿਆਂ ਨੂੰ ਸਨਮਾਨਿਤ ਕਰਨਗੇ, ਫਸਟ, ਸੈਕਿੰਡ, ਥਰਡ ਪ੍ਰਾਈਜ਼ ਦਿੱਤੇ ਜਾਣਗੇ ਔਰ ਜਿਹੜੀਆਂ ਬੱਚੀਆਂ ਦਾ ਕੋਈ ਵੀ ਪ੍ਰਾਈਜ਼ ਨਹੀਂ ਆ ਰਿਹਾ, ਉਹਨਾਂ ਨੂੰ ਵੀ ਅਸੀਂ ਐਜ਼ ਅ ਪਾਰਟਿਸਪੈਂਟ ਦਾ ਪ੍ਰਾਈਜ਼ ਦਵਾਂਗੇ, ਮੈਡਮ ਦੇਣਗੇ ਔਰ ਬੱਚਿਆਂ ਦਾ ਹੌਸਲਾ ਵਧਾਉਣਗੇ। ਆਉਣ ਵਾਲੇ ਸਮੇਂ 'ਚ ਉਡਾਨ ਏ ਡਾਟਰਸ ਬਹੁਤ ਸਾਰੇ ਪ੍ਰੋਗਰਾਮਸ ਕਰੇਗਾ। ਸਮੇਂ ਦੇ ਨਾਲ ਨਾਲ ਅਸੀਂ ਤੁਹਾਡੇ ਨੂੰ ਉਸ ਪ੍ਰੋਗਰਾਮ ਦੇ ਨਾਲ ਰੂਬਰੂ ਕਰਵਾਵਾਂਗੇ। ਤੇ ਮੇਰੀ ਇੱਕੋ ਹੀ ਬੇਨਤੀ ਹੈ, ਚਾਹੇ ਉਹ ਬੱਚੀਆਂ ਪਿਛੜੇ ਇਲਾਕੇ ਦੀਆਂ ਨੇ, ਚਾਹੇ ਉਹ ਬਟਾਲੇ ਦੀਆਂ ਨੇ, ਪੈਰੈਂਟਸ ਅੱਗੇ ਬੇਨਤੀ ਹੈ ਕਿ ਵੱਧ ਤੋਂ ਵੱਧ ਚੜ੍ਹ ਕੇ ਇਸ ਦੇ ਵਿੱਚ ਹਿੱਸਾ ਲੈਣ ਔਰ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ। ਇਹ ਇੱਕ ਟੀਮ ਵਰਕ ਹੈ। ਧੰਨਵਾਦ।